ਆਪਣੇ ਇਸ ਭਾਰਤ ਹਿੰਦੁਸਤਾਨ ਦੇ ਵਿੱਚ ਬਹੁਤ ਐਵੇਂ ਦੀਆਂ ਜਗ੍ਹਾ ਜਿੱਥੇ ਮਤਲਬ ਕਿ ਆਪਣੀ ਵਿਰਾਸਤ ਨੂੰ ਖਤਮ ਕੀਤਾ ਗਿਆ ਤੇ ਕੁਝ ਕੁ ਜਗ੍ਹਾ ਐਵੇਂ ਦੀਆਂ ਰਹਿ ਗਈਆਂ ਜਿੱਥੇ ਕਿ ਆਪਣੀ ਵਿਰਾਸਤ ਨੂੰ ਮਜ਼ਬੂਤ ਰੱਖਿਆ ਹੋਇਆ। ਜ਼ਿਆਦਾਤਰ ਇਹ ਫਿਲਮਾਂ ਨੂੰ ਦੇਖ ਕੇ, ਠੀਕ ਹੈ ਨਾ, ਆਹ ਨਾਟਕਾਂ ਨੂੰ ਦੇਖ ਕੇ ਆਪਣਾ ਜੋ ਭਵਿੱਖ ਆ ਸਭ ਖਰਾਬ ਕੀਤਾ ਹੋਇਆ ਤੇ ਸਭ ਤੋਂ ਜ਼ਿਆਦਾ ਅਸਰ ਪਿਆ ਗਾ ਖਾਣੇ ਪੀਣੇ ਤੇ ਪਹਿਨਣ ਤੇ, ਜੋ ਕਿ ਅੱਜ ਕੱਲ੍ਹ ਲੋਕ ਜ਼ਿਆਦਾ ਕਰ ਰਹੇ। ਤੁਸੀਂ ਦੇਖੋ, ਅੱਜ ਕੱਲ੍ਹ ਜ਼ਿਆਦਾਤਰ ਇਹ ਬੁੜੀਆਂ ਤੇ ਅਸਰ ਦਿਖ ਰਿਹਾ ਗਾ ਵੀ ਬੁੜੀਆਂ ਪਹਿਲਾਂ ਤਾਂ ਚਲੋ ਪੂਰੇ ਕੱਪੜੇ ਪਾਉਂਦੀਆਂ ਸੀ ਤੇ ਅੱਜ ਕੱਲ੍ਹ ਤਾਂ ਜਮਾਂ ਹੀ ਲਹਿ ਗਏ। ਕੀ ਇੱਜ਼ਤ ਆ? ਇੱਕ ਕਹਿੰਦੇ ਹੁੰਦੇ ਨਾ, ਜੋ ਤਨ ਢੱਕਿਆ ਜਾਵੇ, ਸਭ ਤੋਂ ਵੱਡੀ ਇੱਜ਼ਤ ਉਹੀ ਹੁੰਦੀ ਹੈ। ਦੂਸਰਾ ਖਾਣਾ ਪੀਣਾ। ਬਹੁਤ ਐਵੇਂ ਦੀਆਂ ਸਟੇਜਾਂ ਜਿੱਥੇ ਮਤਲਬ ਕਿ ਖਾਣੇ ਪੀਣੇ ਨੂੰ ਜਮਾਂ ਹੀ ਚੇਂਜ ਕੀਤਾ ਗਿਆ ਤੇ ਜੋ ਮਤਲਬ ਕਿ ਆਪਣੇ ਆਪਣੇ ਰਾਜ ਦਾ ਖਾਣ ਪੀਣ ਸੀਗਾ, ਉਹ ਜਮਾਂ ਹੀ ਖਤਮ ਹੋ ਗਿਆ। ਜ਼ਿਆਦਾਤਰ ਅੰਗਰੇਜ਼ਾਂ ਚੀਨੀਆਂ ਦੇ ਪਿੱਛੇ ਲੱਗ ਕੇ ਆਪਣਾ ਖਾਣਾ ਪੀਣਾ ਖਾ ਰਹੇ ਨੇ। ਕੋਈ ਵੀ ਆਪਣੇ ਘਰ ਦੀ ਬਣਾ ਕੇ ਕੋਈ ਚੀਜ਼ ਨਹੀਂ ਅੱਜ ਕੱਲ੍ਹ ਖਾ ਰਿਹਾ। ਕੋਈ ਵੀ ਕੱਪੜਾ ਆਪਦੀ ਵਿਰਾਸਤ ਦੇ ਨਾਲ ਨਹੀਂ ਪਾ ਰਿਹਾ। ਸਭ ਇਹ ਢੋਂਗ ਫਿਲਮਾਂ ਵਾਲਿਆਂ ਦੇ ਪਿੱਛੇ ਲੱਗ ਲੱਗ ਕੇ ਆਪਣਾ ਸਾਰਾ ਸਿਸਟਮ ਖਰਾਬ ਕਰ ਰਹੇ ਨੇ। ਆਪਣੀ ਵਿਰਾਸਤ ਨੂੰ ਸਾਂਭੋ, ਸਭ ਤੋਂ ਵੱਡੀ ਇੱਜ਼ਤ।